ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਸਾਰੀ ਕਲੈਕਸ਼ਨ ਹੈਂਡਵਰਕ ਤੇ ਰਹੇਗੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ। ਕੁਝ ਆਪਣੇ ਡਿਜ਼ਾਈਨ ਜਿਹੜੇ ਰਿਪੀਟ ਹੋਏ ਨੇ, ਜਿਹੜੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੇ ਜੋ ਜੋ ਵੀ ਆਪਾਂ ਰੈਡੀ ਕੀਤਾ, ਕਿਸ ਕਿਸ ਫੈਬਰਿਕ ਦੇ ਉੱਪਰ ਰੈਡੀ ਕੀਤਾ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗੇ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖ ਲੈਂਦੇ ਹੋ ਤਾਂ ਕਾਫੀ ਜਿਹੜੀਆਂ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਜੋ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਤੁਸੀਂ ਸਕਿਪ ਕਰ ਦਿੰਦੇ ਹੋ, ਤਾਂ ਫਿਰ ਅਲੱਗ ਤੋਂ ਤੁਸੀਂ ਮੈਨੂੰ ਮੈਸੇਜ ਕਰਦੇ ਹੋ, ਨਾਲ ਤਾਂ ਤੁਹਾਡਾ ਟਾਈਮ ਖਰਾਬ ਹੁੰਦਾ ਹਨਾ। ਤੇ ਜਦੋਂ ਫਿਰ ਮੈਂ ਟਾਈਮ ਦਾ ਰਿਪਲਾਈ ਨਹੀਂ ਕਰਦੀ, ਫਿਰ ਤੁਸੀਂ ਕਈ ਵਾਰ ਕਹਿੰਦੇ ਹੋ ਵੀ ਅਮਨ ਤੁਸੀਂ ਰਿਪਲਾਈ ਨਹੀਂ ਕੀਤਾ ਸੀ, ਆਹ ਚੀਜ਼ ਪੁੱਛੀ ਸੀ। ਤੇ ਇਸੇ ਕਰਕੇ ਮੈਂ ਜਿਹੜੀ ਵੀਡੀਓ ਬਣਾਉਣੀ ਆ ਵੀ ਉਹਦੇ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਆਪਾਂ ਜਵਾਬ ਜਿਹੜੇ ਨੇ ਉਹ ਦੇ ਸਕੀਏ। ਤੇ ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ ਔਰ ਨਾਲ ਹੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਕੋਈ ਵੀ ਕਲੈਕਸ਼ਨ ਜਿਹੜੀ ਉਹ ਮਿਸ ਨਾ ਕਰ ਰਹੋ ਹਨਾ। ਚਾਹੇ ਉਹ ਪ੍ਰਿੰਟ ਸੂਟ ਹੋਣ, ਚਾਹੇ ਉਹ ਹੈਂਡਵਰਕ ਦੇ ਸੂਟ ਹੋਣ, ਜੋ ਵੀ ਅਸੀਂ ਬਣਾ ਰਹੇ ਹਾਂ ਆਪਣੇ ਬੁਟੀਕ ਤੇ, ਸਾਰਾ ਕੁਝ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਸੋਹਣੇ ਜਿਹੇ ਸੂਟ ਦੇ ਤੋਂ। ਤੇ ਲਓ ਜੀ, ਸਾਡੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਇਹ ਡਿਜ਼ਾਈਨ ਆਪਣਾ ਦੂਸਰੀ ਵਾਰ I think repeat ਹੋ ਚੁੱਕਿਆ। ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਵੀਡੀਓ ਦੇਖਦੀਆਂ ਨੇ ਉਹਨਾਂ ਨੂੰ ਪਤਾ ਹੈ, ਜਿਹੜੇ ਭੈਣਾਂ ਨਵੀਆਂ ਜੁੜੀਆਂ ਨੇ ਉਹਨਾਂ ਦੀ ਜਾਣਕਾਰੀ ਵਾਸਤੇ ਆਪਾਂ ਤੁਹਾਨੂੰ ਦੱਸ ਰਹੇ ਹਾਂ। ਲਓ ਜੀ, ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਘੇਰੇ ਦੇ ਉੱਪਰ ਤਿੰਨ ਫਲਾਵਰ ਬਣੇ ਹੋਏ ਨੇ, ਜਿੱਦਾਂ ਆਪਾਂ ਕਹਿ ਦਈਏ ਮਟਕਾ ਸਟਾਈਲ, ਗਮਲਾ ਸਟਾਈਲ ਫਲਾਵਰ ਜਿਹੜੇ ਨੇ ਬਣੇ ਹੋਏ ਨੇ। ਬਹੁਤ ਹੀ ਸੋਹਣਾ ਵਰਕ ਹੈ। ਬਿਲਕੁਲ ਨੇੜੇ ਤੋਂ ਤੁਹਾਨੂੰ ਵਰਕ ਆਪਾਂ ਚੈੱਕ ਕਰਵਾ ਰਹੇ ਹਾਂ ਕਿ ਕੀ ਕੀ ਆਪਾਂ ਨੇ ਜਿਹੜਾ ਵਰਕ ਦੇ ਵਿੱਚ ਮਟੀਰੀਅਲ ਜਿਹੜਾ ਆਪਾਂ ਨੇ ਐਡ ਔਨ ਕੀਤਾ ਹੋਇਆ। ਬਹੁਤ ਪਿਆਰਾ ਜਿਹਾ ਇਹਦੇ ਵਿੱਚ ਥ੍ਰੈਡ ਐਡ ਕੀਤਾ ਗਿਆ ਦੋ ਤਰ੍ਹਾਂ ਦਾ, ਇੱਕ ਤਾਂ ਬਿਲਕੁਲ ਆਪਣੇ ਸੂਟ ਦੇ ਕਲਰ ਨਾਲ ਦਾ ਔਰ ਇੱਕ ਆਪਾਂ ਨੇ ਚੇਂਜ ਕੀਤਾ ਹਲਕਾ, ਨਾ ਹੀ ਉਹ ਮਜੰਟਾ ਔਰ ਨਾ ਹੀ ਉਹ ਪਿੰਕ ਸ਼ੇਡ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਉੱਪਰ ਤੱਕ ਇਹਦਾ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਹੈਵੀ ਨੈਕ ਬਣਿਆ ਹੋਇਆ, ਪੂਰੀ ਸ਼ਰਟ ਜਿਹੜੀ ਆਪਣੀ ਹੈਵੀ ਬਣੀ ਹੋਈ ਹੈ। ਔਰ ਫੈਬਰਿਕ ਰਹੇਗਾ ਜੀ ਪਿਓਰ ਕਰੇਪ ਦਾ, ਠੀਕ ਹੈ। ਨਾਲ ਹੀ ਮੈਂ ਫੈਬਰਿਕ ਬਾਰੇ ਦੱਸ ਦਿੰਨੀ ਆ ਤੁਹਾਨੂੰ ਔਰ ਨਾਲ ਹੀ ਤੁਹਾਨੂੰ ਵਰਕ ਬਾਰੇ ਦੱਸ ਦਿੰਨੀ ਆ। ਤੇ ਇਹ ਰਹਿਣਗੀਆਂ ਜੀ ਆਪਣੀਆਂ ਬਾਹਾਂ। ਇਸ ਤਰ੍ਹਾਂ ਬਾਹਾਂ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੈ, ਪੂਰੀ ਬਾਹਾਂ ਦੇ ਉੱਪਰ ਆਪਾਂ ਨੇ ਬੂਟੀ ਦਿੱਤੀ ਹੋਈ ਹੈ। ਜਿਸ ਤਰ੍ਹਾਂ ਆਪਣੀ ਸ਼ਰਟ ਦੇ ਉੱਪਰ ਕੰਮ ਹੈ, ਉਸੇ ਤਰ੍ਹਾਂ ਹੀ ਆਪਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਜਿਹੜਾ ਉਹ ਕੀਤਾ ਹੋਇਆ। ਦੋਨੋਂ ਸਾਈਡ ਇਸੇ ਤਰ੍ਹਾਂ ਹੀ ਰਹੇਗਾ। ਪੂਰੀ ਬਾਜ਼ੂ ਦੇ ਵਿੱਚ ਆਪਾਂ ਨੇ ਬੂਟੀ ਬਣਾਈ ਹੋਈ ਹੈ ਔਰ ਲੂਜ਼ ਪੈਟਰਨ ਦੇ ਵਿੱਚ ਆਪਾਂ ਜਿਹੜੀ ਬਾਜ਼ੂ ਉਹ ਬਣਾਈ ਹੋਈ ਹੈ। ਤੇ ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦਿਖਾਉਣ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਪ੍ਰੋਪਰ ਲੁੱਕ ਜਿਹੜੀ ਉਹ ਪਤਾ ਚੱਲੇ ਸੂਟ ਦੀ ਵੀ ਕਿਸ ਤਰ੍ਹਾਂ ਦੀ ਲੁੱਕ ਤੁਹਾਡੇ ਸੂਟ ਦੀ ਆਏਗੀ। ਬਹੁਤ ਸੋਹਣਾ ਜੈਂਟਲੀ ਜਿਹਾ ਪੀਸ ਬਣਿਆ ਹੋਇਆ ਜੀ। ਹੁਣ ਮੈਂ ਗੱਲ ਕਰਦੀ ਹਾਂ ਆਪਣੀ ਸਟਿਚਿੰਗ ਦੀ। ਸਟਿਚਿੰਗ ਤੁਸੀਂ ਚੈੱਕ ਕਰੋ, ਬਹੁਤ ਪਿਆਰੀ ਜਿਹੀ ਆਪਾਂ ਨੇ ਪੇਸਟਿੰਗ ਕੀਤੀ ਹੋਈ। ਇਹਦੇ ਨਾਲ ਸੂਟ ਜਿਹੜਾ ਆਪਣਾ ਨਾ ਕਲਰ ਜਿਹੜਾ ਹੁੰਦਾ ਉਹ ਲਾਈਟ ਐਂਡ ਡਾਰਕ the combination ਹੋ ਜਾਂਦਾ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਔਰ ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਇਸ ਤਰ੍ਹਾਂ ਆਪਾਂ ਬੈਕ ਦੇ ਉੱਪਰ ਜਿਪ ਦਿੱਤੀ ਹੋਈ ਹੈ, ਬਹੁਤ ਹੀ ਸਾਫ ਸਫਾਈ ਦੇ ਨਾਲ ਆਪਾਂ ਜਿਹੜੀ ਜਿਪ ਐਡ ਕੀਤੀ ਹੋਈ ਹੈ।
ਤੇ ਲਓ ਜੀ, ਇਹਦੇ ਵਿੱਚ ਜਿਹੜਾ ਆਪਣਾ ਸਲਵਾਰ ਦੇ ਉੱਪਰ ਵੀ ਆਪਾਂ ਨੇ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਣੇ ਪੌਂਚਿਆਂ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਔਰ ਸਾਡਾ ਇਹ ਵਾਲਾ ਡਿਜ਼ਾਈਨ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਜਦੋਂ ਸਾਡੇ ਡਿਜ਼ਾਈਨ ਜਿਹੜੇ ਰਿਪੀਟ ਹੁੰਦੇ ਨੇ। ਇਹ ਕਿਸੇ ਦਾ ਕੋਈ ਡਿਜ਼ਾਈਨ ਨਹੀਂ ਹੈਗਾ, ਸਾਡਾ ਖੁਦ ਦਾ ਡਿਜ਼ਾਈਨ ਹੈ। ਤੇ ਲਓ, ਜਿਹੜਾ ਮੇਨ ਰੋਲ ਹੈਗਾ ਜੀ, ਉਹ ਹੈਗਾ ਦੁਪੱਟੇ ਦਾ। ਪਹਿਲੀ ਗੱਲ ਤਾਂ ਤੁਸੀਂ ਸਾਡੇ ਦੁਪੱਟਿਆਂ ਦੀ ਚੌੜਾਈ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇ, ਪਿਓਰ ਦੇ ਦੁਪੱਟੇ ਰਹਿਣਗੇ ਜੀ, ਠੀਕ ਹੈ। ਹੈਂਡਵਰਕ ਦੇ ਸੂਟ ਦੇ ਨਾਲ ਤੁਸੀਂ ਪਿਓਰ ਦਾ ਹੀ ਦੁਪੱਟਾ ਐਡ ਔਨ ਕਰਵਾਇਆ ਕਰੋ, ਕਿਉਂਕਿ ਇੱਕ ਤਾਂ ਨਾ ਕਲਰ ਪ੍ਰੋਪਰ ਬਣਦਾ ਜੀ ਪਿਓਰ ਦੇ ਉੱਪਰ। ਕਈ ਵਾਰ ਤੁਸੀਂ ਸੈਮੀ ਜਦੋਂ ਕਹਿੰਦੇ, ਸੈਮੀ ਦੇ ਉੱਪਰ ਕਲਰ ਉਹ ਵਾਲਾ ਨਹੀਂ ਆਉਂਦਾ ਜੋ ਅਸੀਂ ਬਣਾਉਣਾ ਚਾਹੁੰਦੇ ਆ। ਤੇ ਪ੍ਰੋਪਰ ਤੁਸੀਂ ਦੁਪੱਟੇ ਦੀ ਲੁੱਕ ਦੇਖ ਸਕਦੇ ਹੋ, ਫੋਰ ਸਾਈਡ ਦੁਪੱਟਾ ਰਹੇਗਾ, ਹੈਵੀ ਦੁਪੱਟਾ ਰਹੇਗਾ ਜੀ, ਬਹੁਤ ਪਿਆਰਾ ਬਣਿਆ ਹੋਇਆ। ਇਸ ਤਰ੍ਹਾਂ ਬਾਰਡਰ ਤੁਸੀਂ ਦੇਖੋ ਬਿਲਕੁਲ ਨੇੜੇ ਤੋਂ। ਤੇ ਪੂਰੇ ਦੁਪੱਟੇ ਨੂੰ ਆਪਾਂ ਨੇ ਜਿਵੇਂ ਆਪਣੀ ਸ਼ਰਟ ਨੂੰ ਪੇਸਟਿੰਗ ਕੀਤੀ, ਉਸੇ ਤਰ੍ਹਾਂ ਹੀ ਆਪਾਂ ਨੇ ਦੁਪੱਟੇ ਨੂੰ ਕੀਤੀ ਹੋਈ ਹੈ ਜੀ। ਲਓ ਜੀ, ਬਹੁਤ ਹੈਵੀ ਦੁਪੱਟਾ ਬਣਿਆ ਹੋਇਆ ਜੀ, ਇਸ ਤਰ੍ਹਾਂ ਬਹੁਤ ਪਿਆਰੀ ਲੁੱਕ ਬਣੀ ਹੋਈ ਦੁਪੱਟੇ ਦੀ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਚਾਹੇ ਤੁਸੀਂ ਬੁੱਕਲ ਮਾਰ ਕੇ ਲਓ, ਚਾਹੇ ਤੁਸੀਂ ਗਲ ਦੇ ਵਿੱਚ ਪਾਓ, ਹਨਾ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਲੈ ਸਕਦੇ ਹੋ। ਤੇ ਕਲਰ ਬਹੁਤ ਪਿਆਰਾ ਬਣਿਆ ਹੋਇਆ ਜੀ, ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ ਆਪਾਂ ਨੇ। ਇੱਥੇ ਮਜੰਟਾ ਐਡ ਕੀਤਾ, ਮਜੰਟਾ ਪੇਸਟਿੰਗ ਕੀਤੀ ਹੋਈ ਇਸ ਤਰ੍ਹਾਂ ਦੁਪੱਟੇ ਦੀ, ਬਹੁਤ ਪਿਆਰਾ ਲੱਗਦਾ ਜੀ। ਪੇਸਟਿੰਗ ਤੁਹਾਡੀ ਚੁਆਇਸ ਰਹੇਗੀ ਕਿ ਤੁਸੀਂ ਕਲਰਫੁਲ ਕਰਵਾਉਣਾ ਚਾਹੁੰਦੇ ਜਾਂ ਟਿਸ਼ੂ ਦੀ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕਰਾਂਗੇ, ਠੀਕ ਹੈ। ਕੁਝ ਭੈਣਾਂ ਨਹੀਂ ਲਾਈਕ ਕਰਦੀਆਂ, ਕੁਝ ਭੈਣਾਂ ਲਾਈਕ ਕਰਦੀਆਂ ਨੇ, ਬਟ ਪੇਸਟਿੰਗ the trend ਕਾਫੀ ਜ਼ਿਆਦਾ ਤੇ ਮੈਨੂੰ ਲੱਗਦਾ ਕਿ ਇਹ ਟ੍ਰੈਂਡ ਜਿਹੜਾ ਅਸੀਂ ਹੀ ਸ਼ੁਰੂ ਕੀਤਾ ਸੀ, ਕਿਉਂਕਿ ਕਾਫੀ ਮੈਸੇਜ ਆਉਂਦੇ ਆ ਕਿ ਅਮਨ, ਕਾਫੀ ਬੁਟੀਕਾਂ ਦੇ ਸੂਟ ਦੇਖੇ ਨੇ, ਪਰ ਤੁਹਾਡੇ ਜਿਹੜੇ ਸੂਟਾਂ ਦੀ ਸਟਿਚਿੰਗ ਔਰ ਤੁਹਾਡੇ ਜਿਹੜੇ ਦੁਪੱਟੇ ਦੀ ਤੁਸੀਂ ਫਿਨਿਸ਼ਿੰਗ ਦਿੱਤੀ ਹੁੰਦੀ, ਬਹੁਤ ਪਿਆਰੀ ਕੀਤੀ ਜਾਂਦੀ ਹੈ। ਤਾਂ ਇਸੇ ਕਰਕੇ ਹੀ ਥੋੜਾ ਜਿਹਾ ਦੁਪੱਟੇ ਜਿਹੜੀ ਪ੍ਰਾਈਸ ਉਹ ਥੋੜੀ ਜ਼ਿਆਦਾ ਹੋ ਜਾਂਦੀ, ਕਿਉਂਕਿ ਦੇਖੋ ਹੁਣ ਪੇਸਟਿੰਗ ਕਰਨੀ, ਪਹਿਲਾਂ ਤਾਂ ਸਾਰਾ ਪ੍ਰੈਸ ਹੁੰਦਾ ਹਨਾ, ਜਿਹੜਾ ਪੇਸਟਿੰਗ ਪੇਪਰ ਹੁੰਦਾ, ਫਿਰ ਉਹਦੇ ਉੱਪਰ ਟਿਸ਼ੂ ਐਡ ਕਰਦੇ ਆ, ਫਿਰ ਉਹਦੀ ਕਟਿੰਗ ਹੁੰਦੀ ਹੈ ਦੁਪੱਟੇ ਦੇ ਅਕੋਰਡਿੰਗ ਹਨਾ, ਕਿ ਆਪਾਂ ਨੇ ਕਿੰਨੇ ਮੀਟਰ ਦਾ ਜਿਹੜਾ ਦੁਪੱਟੇ ਦੇ ਉੱਪਰ ਜਿਵੇਂ 2 ਇੰਚ ਦਾ, 2.5 ਇੰਚ ਦਾ, ਵਰਕ ਦੇ ਅਕੋਰਡਿੰਗ ਆਪਾਂ ਟਿਸ਼ੂ ਜਿਹੜਾ ਐਡ ਔਨ ਕਰਦੇ ਆ ਜੀ, ਠੀਕ ਹੈ। ਤੁਸੀਂ ਦੱਸ ਸਕਦੇ ਹੋ, ਸੇਮ ਤੁਸੀਂ ਡਿਜ਼ਾਈਨ ਬਣਾਉਣਾ, ਸੇਮ ਵੀ ਬਣਾ ਸਕਦੇ ਹੋ। ਅਗਰ ਤੁਸੀਂ ਡਿਜ਼ਾਈਨ ਜਾਂ ਕਲਰ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ ਜੀ ਇਹ ਵਾਲਾ, ਨਾ ਹੀ ਜ਼ਿਆਦਾ ਡਾਰਕ ਹੈ ਔਰ ਨਾ ਹੀ ਜ਼ਿਆਦਾ ਲਾਈਟ ਹੈ। ਤੇ ਇਹਦੇ ਵਿੱਚ ਨਾਲ ਹੀ ਆਪਾਂ ਕੀਤੀ ਹੋਈ ਹੈ ਜੀ ਪੰਜਾਬੀ ਜੁੱਤੀ ਰੈਡੀ। ਜੁੱਤੀ ਦੇ ਵਿੱਚ ਥੋੜਾ ਬਹੁਤਾ ਕਲਰ ਜਿਹੜਾ ਉਹ ਚੇਂਜ ਹੋ ਜਾਂਦਾ, ਕਿਉਂਕਿ ਜੁੱਤੀ ਦੇ ਉੱਪਰ ਜਿਹੜਾ ਫੈਬਰਿਕ ਹੈ ਉਹ ਥੋੜਾ ਚੇਂਜ ਹੋ ਕੇ ਲੱਗਦਾ, ਇਸ ਕਰਕੇ ਥੋੜਾ ਬਹੁਤਾ 19-21 ਦਾ ਫਰਕ ਆਪਾਂ ਜੁੱਤੀ ਦੇ ਕਲਰ ਵਿੱਚ ਕਹਿ ਸਕਦੇ ਹਾਂ। ਤੇ ਪਾਕਿਸਤਾਨੀ ਸਟਾਈਲ ਦੇ ਵਿੱਚ ਆਪਾਂ ਨੇ ਜੁੱਤੀ ਜਿਹੜੀ ਉਹ ਰੈਡੀ ਕੀਤੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਖੁਦ ਕਸਟਮਾਈਜ਼ ਕਰਵਾਉਂਦੇ ਹਾਂ ਜੀ ਜੁੱਤੀਆਂ ਵੀ, ਇਦਾਂ ਨਹੀਂ ਹੈਗਾ ਕਿ ਸ਼ਾਪ ਤੋਂ ਲੈ ਕੇ ਤੁਹਾਨੂੰ ਦੇ ਦਿੱਤੀਆਂ, ਠੀਕ ਹੈ ਜੀ। ਤੇ ਲਓ ਜੀ, ਪ੍ਰੋਪਰ ਤੁਹਾਨੂੰ ਲੁੱਕ ਦਿਖਾ ਦਿੱਤੀ ਹੈ ਤੇ ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ। ਪਿਓਰ ਕਰੇਪ ਦੇ ਉੱਪਰ ਆਪਾਂ ਨੇ ਪੀਸ ਰੈਡੀ ਕੀਤਾ। ਅਗਰ ਤੁਸੀਂ ਸੈਮੀ ਤੇ ਕਰਵਾਓਗੇ, 3000 ਰੁਪਇਆ ਪ੍ਰਾਈਸ ਜਿਹੜੀ ਤੁਹਾਡੀ ਘਟ ਜਾਏਗੀ, ਠੀਕ ਹੈ ਜੀ। ਤੇ ਬਾਕੀ ਜਿਹੜੀਆਂ ਭੈਣਾਂ ਪਿਓਰ ਲਾਈਕ ਕਰਦੀਆਂ ਨੇ, ਪਿਓਰ ਵੇਅਰ ਕਰਦੀਆਂ ਨੇ, ਉਹ ਸੈਮੀ ਨਹੀਂ ਲਾਈਕ ਕਰ ਸਕਦੀਆਂ, ਨਹੀਂ ਵੇਅਰ ਕਰ ਸਕਦੀਆਂ। ਇਸ ਕਰਕੇ ਜੋ ਤੁਸੀਂ ਲਾਈਕ ਕਰਦੇ ਹੋ, ਚਾਹੇ ਉਹ ਪਿਓਰ ਹੈ ਚਾਹੇ ਸੈਮੀ, ਤੁਸੀਂ ਉਹਦੇ ਤੇ ਆਪਣੀ ਮਰਜ਼ੀ ਅਕੋਰਡਿੰਗ ਤੁਸੀਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ।
ਤੇ ਲੋ ਜੀ, ਅਗਲਾ ਸੂਟ ਬਹੁਤ ਹੀ ਪਿਆਰਾ ਜਿਹਾ। ਵੀਡੀਓ ਦੇ ਵਿੱਚ ਮੈਂ ਫੈਬਰਿਕ ਵੀ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ? ਪਲੀਜ਼ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਆ ਕਰੋ। ਲੋ ਜੀ, ਇਸ ਦਾ ਬਣਿਆ ਹੋਇਆ ਜੀ ਨੈਕ ਤੁਸੀਂ ਦੇਖ ਸਕਦੇ ਹੋ। ਵਰਕ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ। ਇਹ ਸੂਟ ਆਪਾਂ ਨੇ ਪੈਕ ਕਰ ਦਿੱਤੇ, ਸਾਡੇ ਧਿਆਨ 'ਚ ਨਹੀਂ ਰਿਹਾ ਕਿ ਇਹਨਾਂ ਦੀ ਵੀਡੀਓ ਸ਼ੂਟ ਕਰਨੀ। ਤੇ ਇਸ ਤਰ੍ਹਾਂ ਰਹਿਣਗੀਆਂ ਜੀ ਹੈਵੀ ਬਾਹਾਂ, ਬਹੁਤ ਜ਼ਿਆਦਾ ਹੈਵੀ ਬਾਹਾਂ ਦੇ ਉੱਪਰ ਕੰਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਬਾਹਾਂ ਦੇ ਉੱਪਰ। ਇਹਦੇ ਵਿੱਚ ਜ਼ਿਆਦਾ ਕੰਮ ਜਿਹੜਾ ਜੀ ਉਹ ਆਪਣੀਆਂ ਬਾਹਾਂ ਦਾ ਹੀ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਬਾਜ਼ੂ ਦੇ ਵਿੱਚ ਕੰਮ ਹੈ ਤੇ ਇਸ ਤਰ੍ਹਾਂ ਵਿੱਚ ਮੋਤੀ ਦਾ ਕੰਮ ਦਿੱਤਾ ਹੋਇਆ। ਬਾਕੀ ਸ਼ਰਟ ਦੇ ਵਿੱਚ ਆਪਾਂ ਕਿਤੇ ਵੀ ਕੰਮ ਜਿਹੜਾ ਨਹੀਂ ਐਡ ਔਨ ਕੀਤਾ ਹੈਗਾ, ਕਿਉਂਕਿ ਜਿਵੇਂ ਸਾਡੇ ਕੋਲ ਡਿਜ਼ਾਈਨ ਆਇਆ ਸੀ ਆਪਾਂ ਨੇ ਸੇਮ ਡਿਜ਼ਾਈਨ ਜਿਹੜਾ ਬਣਾਇਆ ਹੋਇਆ। ਤੇ ਇਸ ਤਰ੍ਹਾਂ ਰਹੇਗੀ ਜੀ ਇਹਦੀ ਬੈਕ, ਤੇ ਬੈਕ ਦੇ ਉੱਪਰ ਵੀ ਆਪਾਂ ਨੇ ਨੈਕ ਦਾ ਜਿਹੜਾ ਕੰਮ ਹੈ ਉਹ ਕੀਤਾ ਹੋਇਆ। ਬਹੁਤ ਪਿਆਰਾ ਜਿਹਾ ਬੈਕ ਦੇ ਉੱਪਰ ਵੀ ਕੰਮ ਹੈ। ਬਹੁਤ ਸੋਹਣਾ ਸੋਬਰ ਸਿੰਪਲ ਜਿਹਾ ਸੂਟ ਬਣਿਆ ਹੋਇਆ ਜੀ। ਫੈਬਰਿਕ ਰਹੇਗਾ ਕੀਵੀ ਸਿਲਕ। ਵੈਸੇ ਕੀਵੀ ਸਿਲਕ ਹੁਣ ਬੰਦ ਹੋ ਗਈ, ਉਹਦੀ ਜਗ੍ਹਾ ਤੇ ਨਵਾਂ ਫੈਬਰਿਕ ਆ ਗਿਆ, ਉਹ ਵੀ ਬਹੁਤ ਜ਼ਿਆਦਾ ਸੌਫਟ ਹੈ। ਤੇ ਇਸ ਤਰ੍ਹਾਂ ਰਹੇਗਾ ਜੀ ਟਰਾਊਜ਼ਰ ਦੇ ਉੱਪਰ ਕੰਮ। ਇਹਦੇ ਨਾਲ ਆਪਾਂ ਟਰਾਊਜ਼ਰ ਰੱਖਿਆ ਹੋਇਆ, ਕਿਉਂਕਿ ਸਾਡੇ ਕਸਟਮਰ ਦੀ ਡਿਮਾਂਡ ਸੀ ਕਿ ਆਪਾਂ ਟਰਾਊਜ਼ਰ ਹੀ ਲਾਈਕ ਕਰਦੇ ਹਾਂ, ਇਸ ਕਰਕੇ ਆਪਾਂ ਇਹਦੇ ਨਾਲ ਟਰਾਊਜ਼ਰ ਰੈਡੀ ਕੀਤਾ। ਤੁਸੀਂ ਸਲਵਾਰ ਵੀ ਕਰਵਾ ਸਕਦੇ ਹੋ। ਬੜਾ ਸੋਹਣਾ ਸਿੰਪਲ ਸੋਬਰ ਜਿਹਾ ਇਹ ਵਾਲਾ ਪੀਸ ਜਿਹੜਾ ਰੈਡੀ ਹੋਇਆ ਹੋਇਆ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਚਾਹੇ ਔਰਗੈਂਜ਼ਾ ਹੋਵੇ ਚਾਹੇ ਉਹ ਪਿਓਰ ਚਨੌਨ ਹੋਵੇ, ਸਾਨੂੰ ਹੈਂਡ ਦੇ ਸੂਟਾਂ ਦੇ ਨਾਲ ਪਿਓਰ ਦਾ ਦੁਪੱਟਾ ਹੀ ਐਡ ਕਰਨਾ ਪੈਂਦਾ, ਕਿਉਂਕਿ ਇੱਕ ਤਾਂ ਕਲਰ ਜਿਹੜਾ ਪ੍ਰੋਪਰ ਆਉਂਦਾ। ਅਗਰ ਆਪਾਂ ਸੈਮੀ ਤੇ ਚਾਹੁੰਦੇ ਤਾਂ ਕਈ ਵਾਰ ਸੈਮੀ ਦੇ ਉੱਪਰ ਪ੍ਰੋਪਰ ਕਲਰ ਜਿਹੜਾ ਨਹੀਂ ਬਣਦਾ ਹੈਗਾ, ਇਸ ਕਰਕੇ ਸਾਨੂੰ ਪਿਓਰ ਦਾ ਦੁਪੱਟਾ ਹੀ ਐਡ ਕਰਨਾ ਪੈਂਦਾ। ਔਰ ਬਾਕੀ ਜਦੋਂ ਤੁਸੀਂ ਹੈਂਡ ਦਾ ਪੀਸ ਰੈਡੀ ਕਰਵਾ ਰਹੇ ਹੋ ਤਾਂ ਪਲੀਜ਼ ਇਹ ਨਾ ਕਿਹਾ ਕਰੋ ਕਿ ਸੈਮੀ ਦਾ ਦੁਪੱਟਾ ਰੈਡੀ ਕਰ ਦਿਓ, ਕਿਉਂਕਿ ਸੈਮੀ ਦੇ ਨਾਲ ਕੋਈ ਜ਼ਿਆਦਾ ਫਰਕ ਤਾਂ ਪੈਣਾ ਨਹੀਂ ਪ੍ਰਾਈਸ ਦਾ, 1000-1500 ਰੁਪਏ ਇੱਧਰ ਉੱਧਰ ਹੁੰਦਾ, ਜ਼ਿਆਦਾ ਨਹੀਂ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਬਣੀ ਹੋਈ ਸੂਟ ਦੀ, ਕਲਰ ਬਹੁਤ ਜ਼ਿਆਦਾ ਪਿਆਰਾ। ਤੇ ਇਹਦੀ ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਨੇ ਕੋਈ ਵੀ ਕਲਰ ਐਡ ਔਨ ਨਹੀਂ ਕੀਤਾ ਹੈਗਾ, ਕਿਉਂਕਿ ਸਾਡੇ ਵਰਕ ਦੇ ਵਿੱਚ ਕੋਈ ਵੀ ਕਲਰ ਐਡ ਨਹੀਂ ਸੀ ਹੈਗਾ, ਇਸ ਕਰਕੇ ਆਪਾਂ ਨੇ ਗੋਲਡਨ ਪੇਸਟਿੰਗ ਜਿਹੜੀ ਇਹਨੂੰ ਦਿੱਤੀ ਹੋਈ ਹੈ। ਇਹਦੇ ਨਾਲ ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਤੇ ਔਰਗੈਂਜ਼ਾ ਦੇ ਉੱਪਰ ਆਪਾਂ ਜਿਹੜੀ ਟਿਸ਼ੂ ਦੀ ਪੇਸਟਿੰਗ ਉਹ ਨਹੀਂ ਕਰਦੇ, ਕਿਉਂਕਿ ਔਰਗੈਂਜ਼ਾ ਜ਼ਿਆਦਾ ਸੀ ਥਰੂ ਹੁੰਦਾ, ਇਸ ਕਰਕੇ ਉਹ ਦੂਸਰੀ ਸਾਈਡ ਤੋਂ ਵੀ ਜਿਹੜੀ ਪੇਸਟਿੰਗ ਆਪਣੀ ਉਹ ਦਿਖਦੀ ਰਹਿੰਦੀ ਹੈ। ਇਸ ਕਰਕੇ ਆਪਾਂ ਨੇ ਬਹੁਤ ਸੋਹਣੀ ਸੋਬਰ ਸਿੰਪਲ ਜਿਹੀ ਜਿਹੜੀ ਦੁਪੱਟੇ ਦੇ ਉੱਪਰ ਲੈਸ਼ ਹੈ ਜਿਹੜੀ ਐਡ ਔਨ ਕੀਤੀ ਹੋਈ ਹੈ, ਕਿਉਂਕਿ ਸਾਡੇ ਸੂਟ ਦੇ ਵਿੱਚ ਹੈਗਾ ਵਾਈਟ ਮੋਤੀ ਦਾ ਕੰਮ। ਦੇਖੋ, ਜੋ ਸਾਡੇ ਸੂਟ ਦੇ ਵਿੱਚ ਐਡ ਔਨ ਹੈ ਉਹੀ ਮੋਤੀ ਆਪਾਂ ਨੇ ਲੈਸ਼ ਦੇ ਵਿੱਚ ਐਡ ਔਨ ਕੀਤਾ ਹੋਇਆ, ਕਿਉਂਕਿ ਜਿਹੜੀ ਸੇਮ ਲੈਸ਼ ਹੋਵੇ, ਮਿਲਦੀ ਹੋਵੇ ਸਾਡੇ ਸੂਟ ਦੇ ਨਾਲ ਪ੍ਰੋਪਰ, ਉਹੀ ਲੈਸ਼ ਆਪਾਂ ਜਿਹੜੀ ਐਡ ਔਨ ਕਰਦੇ ਹਾਂ। ਤੇ ਲਓ ਜੀ, ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ। ਤੁਸੀਂ ਐਜ਼ it ਬਣਾਉਣਾ ਚਾਹੁੰਦੇ, ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਕਲਰ ਚੇਂਜ ਕਰਨਾ ਚਾਹੁੰਦੇ, ਤੁਹਾਡੀ ਚੁਆਇਸ ਹੈ, ਠੀਕ ਹੈ। ਡਿਜ਼ਾਈਨ ਚੇਂਜ ਕਰਾਉਣਾ ਚਾਹੁੰਦੇ, ਤੁਸੀਂ ਘੇਰੇ ਤੇ ਲਾਈਕ ਕਰਦੇ, ਘੇਰੇ ਤੇ ਕਰਵਾ ਸਕਦੇ ਹੋ ਨਾ। ਟਰਾਊਜ਼ਰ ਦੀ ਜਗ੍ਹਾ ਤੁਸੀਂ ਸਲਵਾਰ ਬਣਾ ਸਕਦੇ ਹੋ। ਜੋ ਤੁਹਾਡੀ ਪਸੰਦ ਹੈ, ਤੁਸੀਂ ਸਾਨੂੰ ਦੱਸ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ।
ਲਓ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਇਹ ਆਪਾਂ ਕੀਤਾ ਹੋਇਆ ਜੀ ਸਿਲਕ ਵੈਲਵਟ ਦੇ ਉੱਪਰ ਰੈਡੀ। ਕਲਰ ਬਹੁਤ ਜ਼ਿਆਦਾ ਪਿਆਰਾ ਕਲਰ ਰਹੇਗਾ ਜੀ, ਪੀਕੌਕ ਸ਼ੇਡ, ਬਹੁਤ ਹੀ ਪਿਆਰੀ। ਔਰ ਇਹਦਾ ਤੁਸੀਂ ਨੈਕ, ਪਹਿਲਾਂ ਤਾਂ ਨੈਕ ਚੈੱਕ ਕਰੋ ਬਿਲਕੁਲ ਨੇੜੇ ਤੋਂ ਔਰ ਵਰਕ ਦਾ ਮਟੀਰੀਅਲ ਜਿਹੜਾ ਉਹ ਚੈੱਕ ਕਰੋ। ਬਹੁਤ ਹੀ ਸੋਹਣਾ ਪੀਸ ਬਣਿਆ ਹੋਇਆ, ਸੋਬਰ ਜਿਹਾ ਪੀਸ ਹੈ, ਬਹੁਤ ਸੋਹਣੀ ਲੁੱਕ ਦੇਗਾ ਜੀ ਤੁਹਾਨੂੰ ਇਹ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੀਆਂ ਬਾਹਾਂ ਦੇ ਉੱਪਰ ਕੰਮ, ਬਹੁਤ ਜ਼ਿਆਦਾ ਹੈਵੀ ਆਪਣੀਆਂ ਬਾਹਾਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀਆਂ। ਵਰਕ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ ਜੀ। ਇੰਨਾ ਨੇੜੇ ਤੋਂ ਵਰਕ ਤੁਹਾਨੂੰ ਕੋਈ ਨਹੀਂ ਦਿਖਾਏਗਾ। ਸਾਰੇ ਤੁਹਾਨੂੰ ਪਤਾ ਜੀ ਸਟੈਂਡ ਤੇ ਕੈਮਰਾ ਲਾ ਕੇ ਦੂਰ ਤੋਂ ਵੀਡੀਓ ਸ਼ੂਟ ਕਰ ਦਿੰਦੇ ਨੇ, ਬਟ ਅਸੀਂ ਖੁਦ ਵੀਡੀਓ ਸ਼ੂਟ ਕਰਦੇ ਹਾਂ ਜੀ ਹੱਥ 'ਚ ਕੈਮਰਾ ਫੜ ਕੇ ਔਰ ਬਿਲਕੁਲ ਨੇੜੇ ਤੋਂ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰਦੇ ਹਾਂ ਕਿ ਸਾਡੇ ਸੂਟ ਦੇ ਉੱਪਰ ਆਪਾਂ ਨੇ ਕੀ ਕੁਝ ਜਿਹੜਾ ਐਡ ਔਨ ਕੀਤਾ ਹੋਇਆ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ, ਤੁਸੀਂ ਦੇਖ ਸਕਦੇ ਹੋ। ਸਿਲਕ ਵੈਲਵਟ ਰਹੇਗੀ ਜੀ। ਸਿਲਕ ਵੈਲਵਟ ਬਹੁਤ ਜ਼ਿਆਦਾ ਸੌਫਟ ਹੈ ਜੀ। ਇੱਕ ਬਿਲਕੁਲ ਪਿਓਰ ਵੈਲਵਟ ਆਉਂਦੀ ਹੈ, ਠੀਕ ਹੈ, ਤੇ ਇਹ ਸਿਲਕ ਵੈਲਵਟ ਥੋੜਾ ਜਿਹਾ ਪਿਓਰ ਦੀ ਲੁੱਕ ਹੀ ਆਪਾਂ ਨੂੰ ਦਿੰਦੀ ਹੈ, ਠੀਕ ਹੈ। ਇੱਕ ਤਾਂ ਇਹ ਤੁਹਾਡੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਣ ਜਾਂਦਾ ਇਹ ਵਾਲਾ ਸੂਟ। ਤੇ ਤੁਸੀਂ ਦੇਖ ਸਕਦੇ ਹੋ ਵਰਕ ਬਹੁਤ ਪਿਆਰਾ ਹੋਇਆ ਹੈ ਘੇਰੇ ਦੇ ਉੱਪਰ ਵੀ ਔਰ ਪੂਰੀ ਸ਼ਰਟ ਦੇ ਵਿੱਚ ਵੀ ਬਹੁਤ ਸੋਹਣਾ ਹੈਵੀ ਪੀਸ ਬਣਿਆ ਹੋਇਆ ਜੀ। ਤੁਸੀਂ ਇਹ ਸੈਮੀ ਕਰੇਪ ਦੇ ਉੱਪਰ ਕਰਵਾ ਸਕਦੇ ਹੋ, ਸੈਮੀ ਤੁਸੀਂ ਪਿਓਰ ਕਰੇਪ ਦੇ ਉੱਪਰ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ। ਜੋ ਫੈਬਰਿਕ ਤੁਸੀਂ ਲਾਈਕ ਕਰਦੇ ਹੋ, ਤੁਸੀਂ ਉਸ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਸਟਿਚਿੰਗ ਤੁਸੀਂ ਚੈੱਕ ਕਰੋ। ਹਰੇਕ ਸੂਟ ਦੇ ਨੀਚੇ ਆਪਾਂ ਨੇ ਜਿਹੜੀ ਆਪਣੀ ਫਿਨਿਸ਼ਿੰਗ ਪੱਟੀ, ਪੇਸਟਿੰਗ ਪੱਟੀ, ਉਹ ਐਡ ਔਨ ਕੀਤੀ ਹੋਈ ਹੈ। ਬਹੁਤ ਜ਼ਿਆਦਾ ਸੋਬਰ ਔਰ ਅੱਛੀ ਕੁਆਲਿਟੀ ਦਾ ਆਪਾਂ ਜਿਹੜਾ ਟਿਸ਼ੂ ਐਡ ਔਨ ਕਰਦੇ ਹਾਂ, ਕੋਈ ਇਦਾਂ ਨਹੀਂ ਹੈਗਾ ਕਿ ਹਲਕੀ ਕੁਆਲਿਟੀ ਦਾ ਐਡ ਕਰਦੇ ਹਾਂ, ਠੀਕ ਹੈ ਜੀ। ਔਰ ਇਹਦੇ ਨਾਲ ਸਲਵਾਰ ਰਹੇਗੀ ਜੀ ਪਲੇਨ। ਸਲਵਾਰ ਦੇ ਉੱਪਰ ਆਪਾਂ ਵਰਕ ਨਹੀਂ ਕੀਤਾ ਕਿਉਂਕਿ ਇਹ ਸੂਟ ਜਿਹੜਾ ਉਸੇ ਭੈਣ ਦਾ ਹੀ ਹੈ, ਕਿਉਂਕਿ ਆਪਾਂ ਨੇ ਸਭ ਦਾ ਅਲੱਗ-ਅਲੱਗ ਵਰਕ ਰੱਖੇ ਹੋਏ ਨੇ ਔਰ ਅਲੱਗ-ਅਲੱਗ ਆਪਾਂ ਨੇ ਡਿਜ਼ਾਈਨ ਜਿਹੜੇ ਬਣਾਏ ਹੋਏ ਨੇ। ਤੇ ਇਹ ਰਹੇਗਾ ਜੀ ਨਾਲ ਦੁਪੱਟਾ। ਦੁਪੱਟੇ ਤੇ ਤੁਸੀਂ ਲੈਸ ਚੈੱਕ ਕਰ ਸਕਦੇ ਹੋ ਔਰ ਗੋਟਾ ਪੱਤੀ ਦੇ ਲਾਈਨ ਆਪਾਂ ਨੇ ਦੁਪੱਟੇ ਨੂੰ ਦਿੱਤੀਆਂ ਹੋਈਆਂ ਨੇ। ਮੈਂ ਜ਼ਿਆਦਾ ਖੋਲ ਕੇ ਨਹੀਂ ਦਿਖਾਉਂਗੀ ਕਿਉਂਕਿ ਸਵੇਰੇ ਕੋਰੀਅਰ ਸਾਡਾ ਜਾਣਾ ਤੇ ਹੁਣ ਆਪਾਂ ਇਹਨਾਂ ਨੂੰ ਪੈਕਿੰਗ ਵੀ ਕਰਨੀ ਹੈ। ਬਹੁਤ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ। ਦੁਪੱਟੇ ਤੁਸੀਂ ਲੈਸ ਚੈੱਕ ਕਰੋ, ਬਹੁਤ ਸੋਹਣੇ ਤਰੀਕੇ ਨਾਲ ਆਪਾਂ ਲੈਸ਼ ਐਡ ਔਨ ਕਰਦੇ ਆ, ਕਿਉਂ ਕਈ ਵਾਰ ਨਾ ਕਾਫੀ ਸਾਰੇ ਇਦਾਂ ਕਰਦੇ ਆ ਕਿ ਲੈਸ਼ ਜਿਹੜੀ ਬਾਹਰ ਵਧਵੀਂ ਲਾ ਦਿੰਦੇ ਆ, ਤਾਂ ਉਹ ਕਿਤੇ ਨਾ ਕਿਤੇ ਸਾਨੂੰ ਪਰੇਸ਼ਾਨੀ ਦਿੰਦੇ ਆ। ਕਈ ਵਾਰ ਸਾਡੇ ਵਾਲਾਂ ਦੇ ਵਿੱਚ ਜਿੱਦਾਂ ਅੜ ਜਾਂਦਾ ਦੁਪੱਟਾ ਹਨਾ, ਤੇ ਇਸ ਕਰਕੇ ਜਦੋਂ ਉੱਪਰ ਲੈਸ਼ ਲੱਗਦਾ ਇਹਦੇ ਵਿੱਚ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਇਰੀਟੇਸ਼ਨ ਨਹੀਂ ਹੋਏਗੀ। ਤੇ ਇਹਦੇ ਨਾਲ ਹੀ ਆਪਾਂ ਰੈਡੀ ਕੀਤੀ ਹੈ ਜੀ ਪੰਜਾਬੀ ਜੁੱਤੀ। ਇਸ ਤਰ੍ਹਾਂ ਤੇ ਜਿਵੇਂ ਆਪਣੇ ਸੂਟ ਦੇ ਉੱਪਰ ਦਬਕੇ ਦਾ ਕੰਮ ਹੋਇਆ ਹੋਇਆ, ਉਸੇ ਤਰ੍ਹਾਂ ਹੀ ਆਪਾਂ ਨੇ ਜੁੱਤੀ ਦੇ ਉੱਪਰ ਵੀ ਦਬਕੇ ਦਾ ਕੰਮ ਹੈ ਜਿਹੜਾ ਉਹ ਕਰਵਾਇਆ ਹੋਇਆ। ਸੂਟ ਦੇ ਨਾਲ ਦੀ ਸੇਮ ਆਪਾਂ ਜੁੱਤੀ ਰੈਡੀ ਕੀਤੀ, ਕਲਰ ਵੀ ਸੇਮ ਹੈ, ਥੋੜਾ ਬਹੁਤਾ ਕਲਰ ਚੇਂਜ ਹੋ ਜਾਂਦਾ ਕਿਉਂਕਿ ਤੁਹਾਨੂੰ ਦੱਸਿਆ ਹੀ ਕਿ ਇਧਰ ਕੱਪੜਾ ਲੱਗਿਆ ਹੁੰਦਾ, ਉਧਰ ਕੁਝ ਹੋਰ ਮਟੀਰੀਅਲ ਹੁੰਦਾ, ਠੀਕ ਹੈ ਜੀ। ਤੇ ਤੁਸੀਂ ਨਾਲ ਦੀ ਜੁੱਤੀ ਵੀ ਬਣਵਾ ਸਕਦੇ ਹੋ। ਤੁਹਾਨੂੰ ਜਿਹੜਾ ਪ੍ਰਾਈਸ ਮੈਂਸ਼ਨ ਕਰਾਂਗੇ ਆਪਾਂ WhatsApp ਤੇ, ਉਹ ਵਿਦਆਊਟ ਜੁੱਤੀ ਕਰਾਂਗੇ, ਠੀਕ ਹੈ, ਕਿਉਂਕਿ ਕੁਝ ਭੈਣਾਂ ਜੁੱਤੀਆਂ ਰੈਡੀ ਕਰਵਾਉਣੀਆਂ ਹੁੰਦੀਆਂ, ਕੁਝ ਨੇ ਨਹੀਂ ਕਰਵਾਉਣੀਆਂ ਹੁੰਦੀਆਂ। ਇਸ ਕਰਕੇ ਪ੍ਰਾਈਸ ਤੁਹਾਨੂੰ ਸਿਰਫ ਸੂਟ ਦੀ ਹੋਏਗੀ। ਔਰ ਅਗਰ ਜਿਹੜਾ ਸੂਟ ਆਪਾਂ ਸਟਿਚ ਕੀਤਾ ਹੋਇਆ ਦਿਖਾ ਰਹੇ, ਉਹਦੇ ਨਾਲ ਤੁਹਾਨੂੰ ਸਟਿਚਿੰਗ ਜਿਹੜੀ ਮੈਂ ਨਾਲ ਪ੍ਰੋਪਰ ਮੈਂਸ਼ਨ ਕਰਾਂਗੇ। ਵਿਦਆਊਟ ਸਟਿਚਿੰਗ ਤੁਹਾਨੂੰ ਪ੍ਰਾਈਸ ਨਹੀਂ ਦਵਾਂਗੇ। ਵਿਦਆਊਟ ਸਟਿਚਿੰਗ ਪ੍ਰਾਈਸ ਉਹਦਾ ਹੀ ਹੋਏਗਾ ਜੋ ਆਪਾਂ ਤੁਹਾਨੂੰ ਵਿਦਆਊਟ ਸਟਿਚਿੰਗ ਜਿਹੜਾ ਸੂਟ ਦਿਖਾ ਰਹੇ ਹਾਂ। ਬਹੁਤ ਸੋਹਣਾ ਕਲਰ ਹੈ ਜੀ ਜੁੱਤੀ ਦਾ ਵੀ ਤੇ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਤੇ ਆਪਾਂ ਸਿਲਕ ਵੈਲਵਟ ਦੇ ਉੱਪਰ ਰੈਡੀ ਕੀਤਾ ਹੈ। ਤੁਸੀਂ ਸੈਮੀ ਤੇ ਕਰਵਾਉਣਾ, ਸੈਮੀ ਤੇ ਕਰਵਾ ਸਕਦੇ ਹੋ, ਪਿਓਰ ਕਰੇਪ ਤੇ ਕਰਵਾਉਣਾ, ਤੁਸੀਂ ਪਿਓਰ ਕਰੇਪ ਤੇ ਵੀ ਕਰਵਾ ਸਕਦੇ ਹੋ। ਜਿਹੜਾ ਫੈਬਰਿਕ ਤੁਸੀਂ ਲਾਈਕ ਕਰ ਰਹੇ, ਤੁਸੀਂ ਉਸ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਲੋ ਜੀ, ਅਗਲਾ ਸੂਟ ਇਹ ਰਹੇਗਾ ਜੀ ਆਪਣਾ ਬਾਂਧਨੀ ਔਰਗੈਂਜ਼ਾ ਦੇ ਉੱਪਰ। ਪਿਓਰ ਵਾਲੀ, ਸੌਫਟ ਵਾਲੀ ਔਰਗੈਂਜ਼ਾ ਆਪਾਂ ਨੇ ਇੱਥੇ ਐਡ ਕੀਤੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਪਹਿਲਾਂ ਵਰਕ ਚੈੱਕ ਕਰੋ। ਬਹੁਤ ਪਿਆਰਾ ਨੈਕ ਬਣਿਆ ਹੋਇਆ, ਹੈਵੀ ਨੈਕ ਆਪਾਂ ਨੇ ਰੈਡੀ ਕੀਤਾ। ਇਹ ਸਾਡੀ ਭੈਣ ਨੇ ਕਿਹਾ ਸੀ ਕਿ ਕੁਝ ਕੁ ਡਿਜ਼ਾਈਨ ਅਮਨ ਸਾਨੂੰ ਤੁਸੀਂ ਆਪਣੇ ਵੱਲੋਂ ਬਣਾ ਕੇ ਦਿਓ, ਤੇ ਇਹ ਡਿਜ਼ਾਈਨ ਸਾਡਾ ਖੁਦ ਦਾ ਕਸਟਮਾਈਜ਼ ਕੀਤਾ ਹੋਇਆ ਜੀ। ਇਹ ਆਪਾਂ ਕਿਸੇ ਦਾ ਨਹੀਂ ਡਿਜ਼ਾਈਨ ਚੱਕਿਆ ਤੇ ਨਾ ਸਾਨੂੰ ਚੱਕਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਸਾਡੇ ਆਪ ਦੀ ਡਿਜ਼ਾਈਨਿੰਗ ਹੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਤੇ ਬਹੁਤ ਸੋਹਣਾ ਬਾਹਾਂ ਦੇ ਉੱਪਰ ਕੰਮ ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਆਪਾਂ ਨੇ ਫਲਾਵਰ ਬਣਾਏ ਹੋਏ ਆ, ਕਿਉਂਕਿ ਜਦੋਂ ਇੱਕ ਭੈਣ ਦੇ ਕਾਫੀ ਸਾਰੇ ਸੂਟ ਹੁੰਦੇ ਆ ਨਾ, ਤੇ ਖਾਸ ਕਰਕੇ ਜਦੋਂ ਹੈਂਡ ਵਰਕ ਵਾਲੇ ਹੁੰਦੇ ਨੇ, ਫਿਰ ਸਾਨੂੰ ਡਿਜ਼ਾਈਨਿੰਗ ਜਿਹੜੀ ਸਭ ਦੀ ਡਿਫਰੈਂਟ ਤਰੀਕੇ ਦੀ ਕਰਨੀ ਪੈਂਦੀ, ਕਿਉਂਕਿ ਕਿਸੇ ਸੂਟ ਨਾਲ ਕਿਸੇ ਦਾ ਵਰਕ ਜਿਹੜਾ ਮੈਚ ਨਾ ਹੋਵੇ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਪੀਸ ਜਿਹੜਾ ਰੈਡੀ ਹੋਇਆ ਹੋਇਆ, ਬੜਾ ਹੀ ਸੋਹਣਾ ਸੋਬਰ ਸਮਾਰਟ ਜਿਹਾ ਪੀਸ ਹੈ ਜੀ ਇਹ ਵਾਲਾ। ਔਰ ਬੜਾ ਹੀ ਇਦਾਂ ਨਹੀਂ ਤੁਹਾਨੂੰ ਲੱਗੂਗਾ ਕਿ ਬਹੁਤ ਜ਼ਿਆਦਾ ਹੈਵੀ ਹੈ ਔਰ ਬਹੁਤ ਜ਼ਿਆਦਾ ਲਾਈਟ weight ਹੈ, ਹਨਾ, ਜਿੱਦਾਂ ਦੇਖਣ ਨੂੰ ਵੀ ਬਹੁਤ ਜ਼ਿਆਦਾ ਲਾਈਟ ਜਿਹਾ ਲੱਗ ਰਿਹਾ ਵਰਕ। ਬਹੁਤ ਸੋਹਣਾ ਪੀਸ ਬਣਿਆ ਹੋਇਆ, ਹੈਵੀ ਲੁੱਕ ਵੀ ਦੇ ਰਹੀਆਂ ਨੇ ਇਹਦੀਆਂ ਬਾਹਾਂ ਦੇ ਨਾਲ ਜਿਹੜਾ ਕੰਮ ਆਪਾਂ ਨੇ ਕੀਤਾ ਹੋਇਆ, ਨੈਕ ਦੇ ਉੱਪਰ ਕੰਮ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਪਿਓਰ ਬਾਂਧਨੀ ਔਰਗੈਂਜ਼ਾ ਦੇ ਉੱਪਰ ਆਪਾਂ ਇਹ ਵਾਲਾ ਜਿਹੜਾ ਪੀਸ ਸੀ ਉਹ ਰੈਡੀ ਕੀਤਾ ਹੈ। ਟਿਸ਼ੂ ਲਗਾ ਕੇ ਆਪਾਂ ਨੇ ਸਟਿਚਿੰਗ ਇਹਦੀ ਜਿਹੜੀ ਕੀਤੀ ਹੋਈ, ਤੁਸੀਂ ਦੇਖ ਸਕਦੇ ਹੋ। ਔਰ ਨਾਲ ਇਹ ਰਹੇਗੀ ਜੀ ਸਲਵਾਰ ਔਰ ਇਹਦੇ ਨਾਲ ਰਹੇਗਾ ਜੀ ਦੁਪੱਟਾ ਇਹ ਵਾਲਾ। ਇੱਕ ਦੁਪੱਟਾ ਸਾਡਾ ਹਜੇ ਪਿਓਰ ਦਾ ਜਿਹੜਾ ਉਹ ਪ੍ਰੈਸ ਹੋ ਰਿਹਾ, ਇਸ ਕਰਕੇ ਆਪਾਂ ਤੁਹਾਨੂੰ ਨਹੀਂ ਦਿਖਾ ਪਾਏ। ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਦਿਖਾ ਦਿੱਤਾ। ਤੇ ਕਰੇਪ ਦੇ ਨਾਲ ਦੁਪੱਟੇ ਦਾ ਥੋੜਾ, ਸੌਰੀ, ਵੈਲਵਟ ਦੇ ਨਾਲ ਦੁਪੱਟੇ ਦਾ ਥੋੜਾ ਜਿਹਾ ਫਰਕ ਰਹੇਗਾ, ਉਹ ਪ੍ਰੋਪਰ ਮੈਚ ਨਹੀਂ ਹੋਏਗਾ, ਕਿਉਂਕਿ ਵੈਲਵਟ ਸਟੱਫ ਦਾ ਤੁਹਾਨੂੰ ਪਤਾ ਫਰਕ ਹੁੰਦਾ ਜੀ, ਠੀਕ ਹੈ। ਇਸ ਕਰਕੇ ਕਲਰ ਦਾ ਥੋੜਾ ਬਹੁਤਾ ਦੁਪੱਟੇ ਦਾ ਫਰਕ ਰਹੇਗਾ ਹੀ ਰਹੇਗਾ। ਅਗਰ ਤੁਸੀਂ ਕੰਟਰਾਸਟ ਕਰਵਾਉਂਦੇ ਹੋ ਫਿਰ ਕੋਈ ਚੱਕਰ ਨਹੀਂ ਹੈਗਾ। ਚੱਕਰ ਤਾਂ ਵੈਸੇ ਇਹਦੇ ਨਾਲ ਵੀ ਨਹੀਂ ਹੈਗਾ ਕੋਈ ਕਲਰ ਦਾ ਨਾ, ਕਾਫੀ ਭੈਣਾਂ ਨਾਲ ਦਾ ਹੀ ਲਾਈਕ ਕਰਦੀਆਂ ਨੇ, ਇਸ ਕਰਕੇ ਉਹ ਨਾਲ ਦਾ ਹੀ ਕਰਵਾਉਂਦੇ ਨੇ। ਕਾਫੀ ਭੈਣਾਂ ਜਿਹੜੀਆਂ ਕਹਿੰਦੇ ਸਾਨੂੰ ਅਮਨ ਤੁਸੀਂ ਜਿੱਦਾਂ ਕੰਟਰਾਸਟ ਕਰ ਦਿਓ, ਫਿਰ ਆਪਾਂ ਕਲਰ ਕੰਟਰਾਸਟ ਜਿਹੜਾ ਕਰ ਦਿੰਨੇ ਆ ਜੀ। ਜਿਵੇਂ ਕਾਫੀ ਸੂਟ ਆਪਣੇ ਬਿਨਾਂ ਵੀਡੀਓ ਤੋਂ ਹੀ ਚਲੇ ਗਏ ਬਣ ਕੇ, ਉਹਨਾਂ ਨਾਲ ਆਪਾਂ ਕਾਫੀ ਨਾਲ ਕਲਰ ਕੰਟਰਾਸਟ ਜਿਹੜਾ ਕੀਤਾ ਹੋਇਆ ਸੀ।
ਤੇ ਇਹ ਵੀ ਪੀਸ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਤੇ ਇੱਕ ਇਹ ਵਾਲੀ ਜੁੱਤੀ ਆਪਾਂ ਉਹਨਾਂ ਦੀਦੀ ਹੋਰਾਂ ਨੂੰ ਜਿਹੜੀ ਮਲਟੀ ਇਦਾਂ ਹੀ, ਸੌਰੀ, ਮਲਟੀ ਕਹਿ ਰਹੀ ਹਾਂ, ਤਾਂ ਵਾਈਟ ਦੇ ਵਿੱਚ ਬਣਾ ਦਿੱਤੀ ਵੀ ਇਹ ਉਹਨਾਂ ਦੇ ਸਾਰੇ ਸੂਟਾਂ ਨਾਲ ਚੱਲ ਪਏਗੀ, ਕਿਉਂਕਿ ਕਾਫੀ ਸਾਰੇ ਸੂਟ ਬਣੇ ਹੋਏ ਆ। ਇੱਕ ਵੀਡੀਓ ਹੋਰ ਆਏਗੀ ਉਹਨਾਂ ਦੇ ਸੂਟਾਂ ਦੀ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਕਾਫੀ ਸਾਰੇ ਸੂਟ ਬਣੇ ਹੋਏ। ਤਾਂ ਉਹਨਾਂ ਦੇ ਨਾਲ ਆਪਾਂ ਨੇ ਇੱਕ ਕਲਰ ਇਹ ਵਾਲਾ ਜੁੱਤੀ ਦਾ ਕਰ ਦਿੱਤਾ, ਕਿਉਂਕਿ ਇਹ ਹਰੇਕ ਸੂਟ ਦੇ ਨਾਲ ਚੱਲੇਗੀ। ਜਿਵੇਂ ਹੁਣ ਇਹ ਵਾਲਾ ਸੂਟ ਹੈ, ਇਹ ਸੂਟ ਨਾਲ ਵੀ ਇਹ ਜੁੱਤੀ ਚੱਲੇਗੀ, ਤੁਸੀਂ ਦੇਖੋ। ਕੋਈ ਭੈਣ ਤੇ ਸਾਨੂੰ ਕਹਿੰਦੇ ਸੀ ਕਿ ਅਮਨ, ਜਿੰਨੇ ਸੂਟ ਬਣਾਓਗੇ ਓਨੀਆਂ ਮੇਰੀਆਂ ਜੁੱਤੀਆਂ ਬਣਾਇਓ ਨਾਲ, ਬਟ ਆਪਾਂ ਉਹਨਾਂ ਨਾਲ ਇੰਨਾ ਜ਼ਿਆਦਾ ਖਰਚਾ ਨਹੀਂ ਕਰਾਉਣਾ ਚਾਹੁੰਦੇ। ਇਸ ਕਰਕੇ ਆਪਾਂ ਨੇ ਇੱਕ ਜੁੱਤੀ ਉਹਨਾਂ ਦੀ ਇਸ ਤਰੀਕੇ ਦੀ ਬਣਾ ਦਿੱਤੀ ਕਿ ਉਹ ਹਰੇਕ ਸੂਟ ਦੇ ਨਾਲ ਜਿਹੜੀ ਜੁੱਤੀ ਉਹ ਵੇਅਰ ਕਰ ਲੈਣ। ਤੇ ਲਓ ਜੀ, ਇਹ ਸੂਟ ਰਹੇਗਾ ਆਪਣੀ ਭੈਣ ਦੀ ਬੇਟੀ ਦਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਜੀ। ਇਹ ਆਪਾਂ ਨੇ ਕ੍ਰਸ਼ ਦੇ ਉੱਪਰ ਕੀਤਾ ਹੋਇਆ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਰਹਿਣਗੇ ਜੀ ਬੂਟੇ, ਬਹੁਤ ਪਿਆਰੇ ਨੇ। ਦੇਖਣ ਨੂੰ ਲੱਗ ਰਿਹਾ ਕਿ ਬਹੁਤ ਜ਼ਿਆਦਾ ਹੈਵੀ ਪੀਸ ਹੈ, ਬਟ ਬਹੁਤ ਜ਼ਿਆਦਾ ਲਾਈਟ weight ਹੈ ਜੀ, ਕਿਉਂਕਿ ਜਿਹੜਾ ਮਟੀਰੀਅਲ ਹੈ ਬਹੁਤ ਜ਼ਿਆਦਾ ਅੱਛੀ ਕੁਆਲਿਟੀ ਦਾ ਔਰ ਲਾਈਟ weight ਹੈ। ਤੁਸੀਂ ਕਲਰ ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ ਜੀ। ਔਰ ਤੁਸੀਂ ਕੰਮ ਚੈੱਕ ਕਰੋ, ਇਸ ਤਰ੍ਹਾਂ ਕੰਮ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਛੋਟੀ ਛੋਟੀ ਬੂਟੀ ਆਪਾਂ ਨੇ ਬਾਹਾਂ ਦੇ ਉੱਪਰ ਦਿੱਤੀ ਹੋਈ ਹੈ, ਕਿਉਂਕਿ ਆਪਣੀ ਸ਼ਰਟ ਜਿਹੜੀ ਕਾਫੀ ਹੈਵੀ ਲੁੱਕ ਦੇ ਰਹੀ, ਇਸ ਕਰਕੇ ਬਾਹਾਂ ਦੇ ਉੱਪਰ ਥੋੜਾ ਜਿਹਾ ਆਪਾਂ ਨੇ ਘੱਟ ਕੰਮ ਕੀਤਾ। ਔਰ ਇਸ ਤਰ੍ਹਾਂ ਰਹਿਣਗੀਆਂ ਬੂਟੀਆਂ ਪੂਰੀ ਸ਼ਰਟ ਦੇ ਵਿੱਚ। ਔਰ ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਜਿਹੜਾ ਕੰਮ ਆਪਾਂ ਨੇ ਬਾਹਾਂ ਦੇ ਉੱਪਰ ਦਿੱਤਾ, ਉਹੀ ਸੇਮ ਆਪਾਂ ਘੇਰੇ ਦੇ ਉੱਪਰ ਦਿੱਤਾ। ਬਹੁਤ ਜ਼ਿਆਦਾ ਲਾਈਟ weight ਹੈ ਔਰ ਲੁੱਕ ਵਾਈਜ਼ ਬਹੁਤ ਜ਼ਿਆਦਾ ਸੋਹਣਾ। ਤੁਸੀਂ ਕਿਸੇ ਵੀ ਫੰਕਸ਼ਨ ਦੇ ਉੱਪਰ ਵੇਅਰ ਕਰਕੇ ਜਾ ਸਕਦੇ ਹੋ, ਤੁਹਾਡੀ ਲੁੱਕ ਬਹੁਤ ਜ਼ਿਆਦਾ ਸੋਹਣੀ ਬਣੇਗੀ, ਸੋਬਰ ਵੀ ਬਣੇਗੀ ਔਰ ਪਾਰਟੀ ਵੇਅਰ ਲੁੱਕ ਬਣੇਗੀ ਜੀ। ਬਹੁਤ ਪਿਆਰਾ ਜਿਹਾ ਪੀਸ ਹੈ। ਔਰ ਫੈਬਰਿਕ ਦੀ ਅਗਰ ਮੈਂ ਗੱਲ ਕਰਾਂ, ਜਿਹੜੀਆਂ ਭੈਣਾਂ ਕਰੇਬ ਜਾਂ ਸਿਲਕ ਤੋਂ ਅੱਕ ਚੁੱਕੀਆਂ ਨੇ, ਵੈਸੇ ਕਰੇਬ ਔਰ ਸਿਲਕ ਤਾਂ 12 ਮਹੀਨੇ 30 ਦਿਨ ਚੱਲਣ ਵਾਲਾ ਫੈਬਰਿਕ ਹੈ, ਤਾਂ ਇੱਕ ਵਾਰ ਤੁਸੀਂ ਕ੍ਰਸ਼ ਜਿਹੜੀ ਜ਼ਰੂਰ ਟਰਾਈ ਕਰੋ। ਬੜਾ ਹੀ ਸੌਫਟ ਫੈਬਰਿਕ ਹੈ ਜੀ, ਕੋਈ ਇਹਦੇ ਵਿੱਚ ਇਦਾਂ ਨਹੀਂ ਵੀ ਖੜਿਆ ਕੱਪੜਾ ਰਹਿੰਦਾ, ਬੜਾ ਹੀ ਸੌਫਟਨੈਸ ਤੁਹਾਨੂੰ ਇਹਦੇ ਅੰਦਰ ਜਿਹੜੀ ਮਹਿਸੂਸ ਹੋਏਗੀ। ਟਿਸ਼ੂ ਲਾ ਕੇ ਆਪਾਂ ਇਸ ਦੀ ਸਟਿਚਿੰਗ ਜਿਹੜੀ ਕੀਤੀ ਹੋਈ ਹੈ। ਔਰ ਇਹਦੇ ਨਾਲ ਆਪਾਂ ਰੱਖੀ ਹੋਈ ਸਲਵਾਰ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਦੁਪੱਟਾ ਪਿਓਰ ਕਮਲ ਦਾ। ਔਰ ਤੁਸੀਂ ਲੈਸ ਚੈੱਕ ਕਰ ਸਕਦੇ ਹੋ ਦੁਪੱਟੇ ਦੇ ਉੱਪਰ ਲੱਗੀ ਹੋਈ, ਬਹੁਤ ਸੋਹਣੀ ਆਪਾਂ ਜਿਹੜੀ ਫੁੱਲਝੜੀ ਲੈਸ ਹੈ ਉਹ ਐਡ ਔਨ ਕੀਤੀ ਹੋਈ ਔਰ ਗੋਟਾ ਪੱਤੀ ਦੀਆਂ ਲਾਈਨਾਂ ਜਿਹੜੀਆਂ ਦੁਪੱਟੇ ਦੇ ਵਿੱਚ ਦਿੱਤੀਆਂ ਹੋਈਆਂ ਨੇ ਜੀ। ਤੁਸੀਂ ਦੁਪੱਟਾ ਪਿਓਰ ਔਰਗੰਜਾ ਦਾ ਵੀ ਰਖਵਾ ਸਕਦੇ ਹੋ, ਸੈਮੀ ਦਾ ਲਾਈਕ ਕਰਦੇ ਤੁਸੀਂ ਸੈਮੀ ਦਾ ਕਰਵਾ ਸਕਦੇ ਹੋ, ਜੋ ਤੁਹਾਡੀ ਚੁਆਇਸ ਹੈ, ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਨੇ ਕੰਮ ਜਿਹੜਾ ਕਰਨਾ ਹੁੰਦਾ। ਫੈਬਰਿਕ ਤੁਹਾਨੂੰ ਮੈਂ ਦੱਸ ਦਿੱਤਾ ਸਾਰਾ ਹਨਾ ਵੀ ਕਿਸ ਕਿਸ ਫੈਬਰਿਕ ਦੇ ਉੱਪਰ ਆਪਾਂ ਨੇ ਸੂਟ ਰੈਡੀ ਕੀਤੇ ਨੇ। ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਮਟੀਰੀਅਲ ਬਾਰੇ ਦੱਸ ਦਿੱਤਾ, ਫੈਬਰਿਕ ਬਾਰੇ ਦੱਸ ਦਿੱਤਾ। ਪ੍ਰਾਈਸ ਤੁਹਾਨੂੰ WhatsApp ਤੇ ਪੁੱਛਣੇ ਪੈਣਗੇ। ਕੋਈ ਵੀ ਡਿਜ਼ਾਈਨ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਹੈ, ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਇਹਨਾਂ ਡਿਜ਼ਾਈਨਾਂ ਤੋਂ ਇਲਾਵਾ ਵੀ ਤੁਸੀਂ ਕੋਈ ਆਪਣਾ ਡਿਜ਼ਾਈਨ ਆਪਣੇ ਮਾਈਂਡ ਦੇ ਵਿੱਚ ਸੋਚਿਆ ਹੋਇਆ ਕਿ ਦੀਦੀ ਮੈਂ ਇਸ ਤਰ੍ਹਾਂ ਦਾ ਵਰਕ ਲਾਈਕ ਕਰਦੀ ਹਾਂ ਹਨਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਆਪਾਂ ਤੁਹਾਡੀ ਮਰਜ਼ੀ ਦੇ ਅਕੋਰਡਿੰਗ ਆਪਾਂ ਤੁਹਾਨੂੰ ਸੂਟ ਜਿਹੜੇ ਨੇ ਉਹ ਰੈਡੀ ਕਰਕੇ ਦਵਾਂਗੇ। ਤੇ ਹੋਪ ਕਿ ਤੁਹਾਨੂੰ ਅੱਜ ਵਾਲੇ ਡਿਜ਼ਾਈਨ ਜਿਹੜੇ ਨੇ ਉਹ ਪਸੰਦ ਆਏ ਹੋਣਗੇ। ਅਗਰ ਕੋਈ ਡਿਜ਼ਾਈਨ ਵਧੀਆ ਲੱਗਿਆ, ਪਲੀਜ਼ ਲਾਈਕ, ਸ਼ੇਅਰ ਔਰ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।